ਚਾਹੂੰਗੀ ਵੀ ਜਿਹੜੀ We Are United Community Association ਹੈਗੀ ਆ, ਬੱਬੂ ਅੰਕਲ ਹੈਗੇ ਨੇ, ਦੀਪਿੰਦਰ ਬਰਾੜ ਹੈਗੇ ਨੇ, ਉਹ ਸਾਡੀ ਕਮਿਊਨਿਟੀ ਦੇ ਲਈ ਬਹੁਤ ਵਧੀਆ ਕੰਮ ਕਰਦੇ ਪਏ ਨੇ ਤੇ ਉਸ ਤੋਂ ਜ਼ਿਆਦਾ ਸਾਡੀ ਯੂਥ ਅੱਜ ਇੱਥੇ ਹੈਗੀ ਆ, ਤੇ ਜਿਹੜੀ ਅੱਜ ਦੀ ਯੂਥ ਆ ਉਹ ਸਾਨੂੰ ਅੱਗੇ ਲੈ ਕੇ ਜਾਊਗੀ ਤੇ ਉਹਨਾਂ ਨੂੰ ਐਮਪਾਵਰ ਕਰਨਾ, ਉਹਨਾਂ ਨੂੰ ਆਪਣੇ ਸਿੱਖੀ ਦੇ ਬਾਰੇ, ਰਿਲੀਜਨ ਦੇ ਬਾਰੇ ਸਿਖਾਉਣਾ, ਉਹਨਾਂ ਨੂੰ ਆਪਣੇ ਕਲਚਰ ਤੱਕ ਕਨੈਕਟਡ ਕਰਕੇ ਰਹਿਣਾ is very important.
ਚਲੋ ਸਾਡਾ ਜੋ Punjabi Culture ਹੈ ਉਹਨੂੰ ਲੈ ਕੇ ਕਿ ਇੱਥੇ ਜਿਵੇਂ ਬੱਚੇ ਆ, ਬਜ਼ੁਰਗ ਆ, ਆ ਕੇ ਇੱਥੇ ਮੇਲੇ ਦੀਆਂ ਰੌਣਕਾਂ ਵਧਾਉਣ ਅਤੇ ਇੱਥੇ ਕੁਛ ਅਸੀਂ ਗੇਮਸ ਜਿਵੇਂ ਵਾਲੀਬਾਲ, ਬਾਸਕਿਟਬਾਲ, ਰੈਸਲਿੰਗ ਦੀਆਂ ਖੇਡਾਂ, ਰੱਸਾਕੱਸੀ ਦੀਆਂ ਖੇਡਾਂ, ਬੱਚਿਆਂ ਦੇ ਡਾਂਸਿੰਗ ਦਾ ਪ੍ਰੋਗਰਾਮ ਕਰਾ ਰਹੇ।
ਆਰਗੇਨਾਈਜ਼ ਕੀਤਾ ਜੀ। ਅ, ਤੇ ਜਿੱਦਾਂ ਮੈਂ ਪਹਿਲਾਂ ਕਹਿ ਰਿਹਾ ਕਿ ਪੰਜਾਬ ਵਰਗਾ ਅੱਜ ਮਾਹੌਲ ਆ, ਇਹ ਨਹੀਂ ਲੱਗ ਰਿਹਾ ਕਿ ਆਪਾਂ ਕੈਨੇਡਾ ਦੇ ਵਿੱਚ ਬੈਠੇ ਆ। ਪੂਰਾ ਪੰਜਾਬ ਵਾਲੀ ਫੀਲਿੰਗ ਆ ਰਹੀ ਆ, ਜਿੱਦਾਂ ਵਾਲੀਬਾਲ ਦੇ ਮੈਚ ਚੱਲ ਰਹੇ ਆ, ਰੈਸਲਿੰਗ ਤੇ ਜਿੱਦਾਂ ਆਪਣਾ ਕਲਚਰ, ਜਿੱਦਾਂ ਇੱਥੇ ਜਿਹੜੇ ਸਟਾਲਸ ਲੱਗੇ ਆ, ਉੱਦਾਂ ਦੀ ਫੀਲਿੰਗ ਆ ਰਹੀ। ਸੋ ਇਹ ਚੀਜ਼ ਦੱਸਦੀ ਹੈ ਕਿ ਚਾਹੇ ਆਪਾਂ ਜਿੰਨੀ ਮਰਜ਼ੀ ਦੂਰ ਆ ਜਾਈਏ ਕਿਤੇ, ਆਪਾਂ ਆਪਣੇ ਵਿਰਸੇ ਨਾਲ ਅਟੈਚ ਆ।
ਬਹੁਤ ਵਧੀਆ ਇੱਥੇ ਲੱਗ ਰਿਹਾ। ਆਪਣੇ We Are United Community Association ਹੈ, ਕੱਲ ਵੀ ਤੇ ਅੱਜ ਦੋ ਦਿਨਾਂ ਦਾ ਮੇਲਾ ਜਿਹੜਾ ਆਪਣਾ ਇੱਥੇ ਚੱਲ ਰਿਹਾ। ਅੱਜ ਤੁਸੀਂ ਦੇਖ ਸਕਦੇ ਹੋ ਅੱਗੇ ਆ ਸਾਡੇ ਯੂਥ ਦਾ ਇਸ ਵਕਤ ਸਮਾਂ ਚੱਲ ਰਿਹਾ, ਜਿੱਥੇ ਕਿ ਰੇਸਾਂ ਚੱਲ ਰਹੀਆਂ ਉਹਨਾਂ ਦੀਆਂ, ਰੈਸਲਿੰਗ, ਵਾਲੀਬਾਲ, ਬਾਸਕਟਬਾਲ। ਸੋ ਬਹੁਤ ਮਾਹੌਲ ਵਧੀਆ ਇੱਥੇ ਹੈਗਾ। ਸ਼ਾਮ ਤੱਕ ਇੱਥੇ ਨੌ ਵਜੇ ਤੱਕ ਇੱਦਾਂ ਹੀ ਚੱਲਣਾ, ਅ, ਰਾਤ ਨੂੰ ਸਿੰਗਰ ਵੀ ਲੱਗਣੇ ਆ। ਸੋ ਬਹੁਤ ਖੁਸ਼ੀ ਹੁੰਦੀ ਸਾਨੂੰ ਕਿਉਂਕਿ ਅ, ਬਹੁਤ ਵਧੀਆ ਆਰਗੇਨਾਈਜ਼ ਕੀਤਾ ਗਿਆ, ਕਮਿਊਨਿਟੀ ਵੱਲੋਂ ਆਰਗੇਨਾਈਜ਼ ਕੀਤਾ।
They've organized a beautiful afternoon here for the residents to be able to enjoy a mela where everyone can get together. And, uh, you know, you have a lot of people here, all of them out to enjoy this afternoon, but also with a very important uh, outcome in mind. They're fundraising.
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਬਰੈਂਪਟਨ ਵਿਖੇ ਹਾਂ ਔਰ ਵੀ ਆਰ ਯੂਨਾਈਟ ਜਿਹੜੇ ਐਨ ਜੀ ਓ ਉਹਨਾਂ ਕੰਨੀਓ ਜਿਹੜੇ ਕੱਲ ਤੋਂ ਪ੍ਰੋਗਰਾਮ ਆਰੰਭ ਕੀਤੇ ਹੋਏ ਨੇ ਔਰ ਮੇਰੇ ਨਾਲ ਮਿਨਿਸਟਰ ਪ੍ਰਭਮੀਤ ਸਰਕਾਰੀਆ ਨੇ। ਸੋ ਪ੍ਰਭਮੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਕੀ ਹਾਲ ਚਾਲ ਨੇ, ਕਿਵੇਂ ਦੇਖਦੇ ਹੋ ਇਸ ਤਰੀ- ਸਾਰੇ ਨੂੰ?
ਸਭ ਤੋਂ ਪਹਿਲਾਂ ਜੀ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਵਧੀਆ ਇੱਥੇ ਲੱਗ ਰਿਹਾ। ਆਪਣੇ We Are United Community Association ਹੈ, ਕੱਲ ਵੀ ਤੇ ਅੱਜ ਦੋ ਦਿਨਾਂ ਦਾ ਮੇਲਾ ਜਿਹੜਾ ਆਪਣਾ ਇੱਥੇ ਚੱਲ ਰਿਹਾ। ਅੱਜ ਤੁਸੀਂ ਦੇਖ ਸਕਦੇ ਹੋ ਅੱਗੇ ਆ ਸਾਡੇ ਯੂਥ ਦਾ ਇਸ ਵਕਤ ਸਮਾਂ ਚੱਲ ਰਿਹਾ, ਜਿੱਥੇ ਕਿ ਰੇਸਾਂ ਚੱਲ ਰਹੀਆਂ ਉਹਨਾਂ ਦੀਆਂ, ਰੈਸਲਿੰਗ, ਵਾਲੀਬਾਲ, ਬਾਸਕਟਬਾਲ। ਸੋ ਬਹੁਤ ਮਾਹੌਲ ਵਧੀਆ ਇੱਥੇ ਹੈਗਾ। ਸ਼ਾਮ ਤੱਕ ਇੱਥੇ ਨੌ ਵਜੇ ਤੱਕ ਇਦਾਂ ਹੀ ਚੱਲਣਾ, ਅ, ਰਾਤ ਨੂੰ ਸਿੰਗਰ ਵੀ ਲੱਗਣੇ ਆ। ਸੋ ਬਹੁਤ ਖੁਸ਼ੀ ਹੁੰਦੀ ਸਾਨੂੰ ਕਿਉਂਕਿ ਅ, ਬਹੁਤ ਵਧੀਆ ਆਰਗੇਨਾਈਜ਼ ਕੀਤਾ ਗਿਆ, ਕਮਿਊਨਿਟੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਤੇ ਸਾਰਿਆਂ ਨੂੰ ਇੱਕ ਲੌਂਗ ਵੀਕਐਂਡ ਤੇ ਇੱਕ ਵਧੀਆ, ਮੈਂ ਕਹਿ ਸਕਦਾ, ਟਾਈਮ ਕੱਢਣ ਨੂੰ ਅ, ਇੱਕ ਮੇਲਾ ਅ, ਲੱਗਾ ਇੱਥੇ। ਅ, ਸੋ ਅਸੀਂ ਜਿੰਨੀ ਵੀ ਟੀਮ ਹੈਗੀ ਆ ਵੀ ਆਰ ਯੂਨਾਈਟਿਡ ਦੀ, ਉਹਨੂੰ ਅਸੀਂ ਅ, ਧੰਨਵਾਦ ਕਰਦੇ ਹਾਂ। ਅ, ਹੋਰ ਵੀ ਇਹੋ ਜਿਹੇ ਪ੍ਰੋਗਰਾਮ ਇਹੋ ਜਿਹੇ ਚੱਲਦੇ ਰਹਿਣ।
ਕਿਉਂਕਿ ਅ, ਜਿਹੜਾ ਇਹਨਾਂ ਦਾ ਮੇਨ ਮੋਟਿਵ ਇਹੀ ਹੈ ਵੀ ਆਪਣੇ ਜਿਹੜੇ ਬੱਚੇ ਨੇ, ਸਾਡੇ ਜਿਹੜਾ ਕਲਚਰ ਆ, ਰੂਟਸ ਨਾਲ ਜੋੜਨ ਦੀ ਇਹਨਾਂ ਦੀ ਕੋਸ਼ਿਸ਼ ਹੈ, ਤਾਂ ਕਿ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੇਮਾਂ ਭੁੱਲ ਚੁੱਕੇ ਹਾਂ ਆਪਾਂ, ਪਿੱਛੇ ਬੈਕ ਹੋਮ ਕਰਦੇ ਸੀ, ਇੱਥੇ ਵੀ ਉਸੇ ਤਰੀਕੇ ਨਾਲ ਆਪਾਂ ਉਹੀ ਪੱਬਾਂ ਭਾਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਉਹ ਕਹਿੰਦੇ ਵੀ ਅਸੀਂ ਕਮਿਊਨਿਟੀ ਨਾਲ ਖੜੀਏ, ਤਾਂ ਕਿ ਉਹ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਇਵੈਂਟ ਆ, ਹੋਰ ਵੀ ਜਿਹੜੀਆਂ ਐਨ ਜੀ ਓ ਨੇ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਉਹ ਕਰਨ। ਤੁਸੀਂ ਇਹਨੂੰ ਕਿਵੇਂ ਦੇਖਦੇ?
ਵੇਖੋ ਜੀ, ਬਹੁਤ ਵਧੀਆ ਇਹਨਾਂ ਦੀ ਸੋਚ ਹੈਗੀ ਇਸ ਚੀਜ਼ ਦੇ ਉੱਤੇ, ਖਾਸ ਕਰਕੇ ਸਾਡੀ ਯੂਥ ਨੂੰ। ਕ- ਇੱਥੇ ਜਦੋਂ ਅਸੀਂ ਟੋਰਾਂਟੋ ਕੈਨੇਡਾ ਦੇ ਵਿੱਚ, ਅੰਟਾਰੀਓ ਦੇ ਵਿੱਚ ਵੇਖਦੇ ਹਾਂ, ਬਰੈਂਪਟਨ ਦੇ ਵਿੱਚ, ਤੇ ਯੂਥ ਸਾਡਾ ਕਈ ਵਾਰ ਗਲਤ ਪਾਸੇ ਚੱਲ ਰਿਹਾ। ਸੋ ਉਹਨਾਂ ਨੂੰ ਸਪੋਰਟਸ ਨਾਲ ਜੋੜਨਾ, ਆਪਣੇ ਰੂਟਸ ਨਾਲ ਜੋੜਨਾ ਬਹੁਤ ਇੱਕ ਅ, ਵਧੀਆ ਚੀਜ਼ ਹੈਗੀ ਹੈ ਤੇ ਸਾਨੂੰ ਲੋੜ ਵੀ ਹੈਗੀ ਹੈ, ਇਸ ਕਮੀ ਵੀ ਇਸ ਚੀਜ਼ ਦੀ। ਸੋ ਜਦੋਂ ਆਪਣੇ ਲੋਕਲ ਆਰਗੇਨਾਈਜੇਸ਼ਨ ਜਿੱਦਾਂ ਵੀ ਆਰ ਯੂਨਾਈਟਿਡ ਨੇ ਉਪਰਾਲਾ ਕੀਤਾ, ਇਹਨਾਂ ਨੂੰ ਦੇਖ ਕੇ ਹੋਰ ਵੀ ਉਪਰਾਲੇ ਕਰਨਗੇ ਆਪਣੇ ਵੱਲੋਂ। ਤੇ ਪਰ ਸਭ ਤੋਂ ਵੱਡੀ ਇਹ ਚੀਜ਼ ਹੈਗੀ, ਪਰ ਅੱਜ ਪਹੁੰਚੇ ਬਹੁਤ ਜ਼ਿਆਦਾ ਆਪਣੇ, ਖਾਸ ਕਰਕੇ ਯੂਥ ਦੇ ਵਿੱਚ। ਆਪਣੀ ਵਾਲੀਬਾਲ ਦੇ ਮੈਚਾਂ ਚੱਲ ਰਹੇ, ਆਪਣੇ ਸਾਕਰ ਦੇ ਮੈਚ ਚੱਲ ਰਹੇ, ਆਪਣੇ ਰੈਸਲਿੰਗ ਦੇ ਸ਼ੁਰੂ ਹੋਣੇ, ਬਾਸਕਟਬਾਲ, ਇੱਥੋਂ ਦੀਆਂ ਵੀ ਗੇਮਾਂ ਵਿੱਚ ਹੀ ਅ, ਆਪਾਂ ਕਹਿ ਸਕਦੇ ਜਿਹੜੇ ਸਾਡੇ ਇੱਥੇ ਕੈਨੇਡੀਅਨ ਕਲਚਰ ਦੇ ਹਿਸਾਬ ਨਾਲ ਉਹ ਵੀ ਪੂਰੀਆਂ ਚੱਲ ਰਹੀਆਂ, ਟਰੈਕ ਐਂਡ ਫੀਲਡ ਦੀਆਂ ਰੇਸਾਂ ਚੱਲ ਰਹੀਆਂ। ਸੋ ਯੂਥ ਨੂੰ ਜੋੜਨਾ ਬਹੁਤ ਇੱਕ ਵੱਡੀ ਚੀਜ਼ ਹੁੰਦੀ ਆ। ਸੋ ਜਿੱਥੇ ਅੱਜ ਫ੍ਰੀ ਚ ਮੇਲਾ ਲੱਗਾ, ਆਪਾਂ ਨੂੰ ਸਪਾਂਸਰ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਸਾਰਿਆਂ ਨੇ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ you know possible ਹੁੰਦਾ। ਸੋ ਇਦਾਂ ਹੀ ਅ, ਵਧੀਆ ਹੈਗਾ ਵੀ ਚੱਲਦਾ ਰਵੇ ਤੇ ਹੋਰ ਆਪਾਂ ਯੂਥ ਨੂੰ ਜੋੜੀਏ ਆਪਣੇ ਨਾਲ, ਚੰਗੇ ਪਾਸੇ ਲਾਈਏ ਅ, ਤੇ ਖਾਸ ਕਰਕੇ ਆਪਣੀ ਸਪੋਰਟਸ ਵਿੱਚ ਕਲਚਰ ਨਾਲ ਜੋੜ ਕੇ ਰੱਖੀਏ।
ਸੋ ਮੇਰੇ ਨਾਲ ਨੇ ਐਮਪੀ ਅਮਨਦੀਪ ਸੋਢੀ ਬਰੈਂਪਟਨ ਸੈਂਟਰ ਤੋਂ। ਸੋ ਅਮਨ ਜੀ, ਕੀ ਕਹੋਗੇ, ਅੱਜ ਇਹਨੇ ਨਵੇਂ ਇੱਕ ਐਨਜੀਓ ਦਾ ਅ, ਆਪਣੇ ਓਪਨਿੰਗ ਕੀਤੀ ਹੈ ਔਰ ਵੀ ਆਰ ਯੂਨਾਈਟ, ਉਹ ਕਹਿੰਦੇ ਵੀ ਸਾਡਾ ਇਹੀ ਮੇਨ ਮੋਟਿਵ ਆ ਵੀ ਅਪ- ਅਸੀਂ ਆਪਣੇ ਕਲਚਰ, ਆਪਣੇ ਰੂਟਸ ਨਾਲ ਜੋੜੀਏ ਬੱਚਿਆਂ ਨੂੰ।
ਹਾਂਜੀ।
ਤੁਸੀਂ ਕੀ ਕਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਅਮਨਦੀਪ ਸੋਢੀ ਤੇ ਮੈਂ ਮੈਂਬਰ ਆਫ ਪਾਰਲੀਮੈਂਟ ਹੈਗੀ ਹਾਂ ਬਰੈਂਪਟਨ ਸੈਂਟਰ ਦੇ ਲਈ। ਮੈਂ ਕਹਿਣਾ ਚਾਹੂੰਗੀ ਵੀ ਜਿਹੜੀ We Are United Community Association ਹੈਗੀ ਆ, ਬੱਬੂ ਅੰਕਲ ਹੈਗੇ ਨੇ, ਦੀਪਿੰਦਰ ਬਰਾੜ ਹੈਗੇ ਨੇ, ਉਹ ਸਾਡੀ ਕਮਿਊਨਿਟੀ ਦੇ ਲਈ ਬਹੁਤ ਵਧੀਆ ਕੰਮ ਕਰਦੇ ਪਏ ਨੇ, ਸਪੈਸ਼ਲੀ ਜਿਹੜੇ ਸਾਡੇ ਸੀਨੀਅਰਸ ਨੇ। ਆਪਾਂ ਅੱਜ ਇੱਥੇ ਦੇਖ ਸਕਦੇ ਹਾਂ ਕਈ ਸੀਨੀਅਰਸ ਵੀ ਆਏ ਨੇਗੇ ਤੇ ਉਸ ਤੋਂ ਜ਼ਿਆਦਾ ਸਾਡੀ ਯੂਥ ਅੱਜ ਇੱਥੇ ਹੈਗੀ ਆ, ਤੇ ਜਿਹੜੀ ਅੱਜ ਦੀ ਯੂਥ ਆ ਉਹ ਸਾਨੂੰ ਅੱਗੇ ਲੈ ਕੇ ਜਾਊਗੀ ਤੇ ਉਹਨਾਂ ਨੂੰ ਐਮਪਾਵਰ ਕਰਨਾ, ਉਹਨਾਂ ਨੂੰ ਆਪਣੇ ਸਿੱਖੀ ਦੇ ਬਾਰੇ, ਰਿਲੀਜਨ ਦੇ ਬਾਰੇ ਸਿਖਾਉਣਾ, ਉਹਨਾਂ ਨੂੰ ਆਪਣੇ ਕਲਚਰ ਤੱਕ ਕਨੈਕਟਡ ਕਰਕੇ ਰਹਿਣਾ is very important. ਸੋ ਮੈਨੂੰ ਬਹੁਤ ਵਧੀਆ ਲੱਗਦਾ ਪਿਆ and congratulations to We Are United Community Association. ਇਹ ਤੁਹਾਡਾ ਸੈਕੰਡ ਵੈਰੀ ਸਕਸੈਸਫੁਲ ਇਵੈਂਟ ਹੈਗਾ ਆ ਤੇ ਮੈਨੂੰ ਪਤਾ ਵੀ ਤੁਸੀਂ ਫਿਊਚਰ ਦੇ ਵਿੱਚ ਵੀ ਬਹੁਤ ਵਧੀਆ ਇਵੈਂਟ ਹੋਸਟ ਕਰੋਗੇ।
ਵੀ ਆਰ ਯੂਨਾਈਟ ਜਿਹੜੀ ਐਨਜੀਓ, ਉਹਨਾਂ ਕੰਨੀਓਂ ਕੱਲ੍ਹ ਦਾ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਔਰ ਉਸ ਦੇ ਵਿੱਚ ਵੱਖ-ਵੱਖ ਐਕਟੀਵਿਟੀਜ਼ ਹੋ ਰਹੀਆਂ ਔਰ ਮੇਰੇ ਨਾਲ ਐਮਪੀਪੀ ਅਮਰਜੋਤ ਸੰਧੂ ਔਰ ਐਮਪੀ ਅਮਰਜੀਤ ਗਿੱਲ ਸਾਹਿਬ ਨੇ। ਸੋ ਸੰਧੂ ਸਾਹਿਬ, ਕੀ ਕਹੋਗੇ, ਇੱਥੇ ਆਏ ਹੋ, ਬੱਚਿਆਂ ਨੂੰ ਦੇਖਦੇ ਹੋ, ਗੇਮਾਂ ਕੀਤੀਆਂ ਨੇ, ਹੋਰ ਕਈ ਇਵੈਂਟ ਹੋਇਆ, ਕਿਵੇਂ ਦੇਖਦੇ ਹੋ?
ਅ, ਬਿਲਕੁਲ ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤੇ ਵੀ ਆਰ ਯੂਨਾਈਟਿਡ ਕਮਿਊਨਿਟੀ ਐਸੋਸੀਏਸ਼ਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਅੱਜ ਬੜੀ ਮਿਹਨਤ ਕਰਕੇ ਜਿਹੜਾ ਮੇਲਾ ਆਰਗੇਨਾਈਜ਼ ਕੀਤਾ ਜੀ। ਅ, ਤੇ ਜਿੱਦਾਂ ਮੈਂ ਪਹਿਲਾਂ ਕਹਿ ਰਿਹਾ ਕਿ ਪੰਜਾਬ ਵਰਗਾ ਅੱਜ ਮਾਹੌਲ ਆ, ਇਹ ਨਹੀਂ ਲੱਗ ਰਿਹਾ ਕਿ ਆਪਾਂ ਕੈਨੇਡਾ ਦੇ ਵਿੱਚ ਬੈਠੇ ਆ। ਪੂਰਾ ਪੰਜਾਬ ਵਾਲੀ ਫੀਲਿੰਗ ਆ ਰਹੀ ਆ, ਜਿੱਦਾਂ ਵਾਲੀਬਾਲ ਦੇ ਮੈਚ ਚੱਲ ਰਹੇ ਆ, ਰੈਸਲਿੰਗ, ਤੇ ਜਿੱਦਾਂ ਆਪਣਾ ਕਲਚਰ, ਜਿੱਦਾਂ ਇੱਥੇ ਜਿਹੜੇ ਸਟਾਲਸ ਲੱਗੇ ਆ, ਉੱਦਾਂ ਦੀ ਫੀਲਿੰਗ ਆ ਰਹੀ। ਸੋ ਇਹ ਚੀਜ਼ ਦੱਸਦੀ ਹੈ ਕਿ ਚਾਹੇ ਆਪਾਂ ਜਿੰਨੀ ਮਰਜ਼ੀ ਦੂਰ ਆ ਜਾਈਏ ਕਿਤੇ, ਆਪਾਂ ਆਪਣੇ ਵਿਰਸੇ ਨਾਲ ਅਟੈਚ, ਆਪਣੀ ਰੂਟਸ ਨਾਲ ਅਟੈਚ ਆ ਤੇ ਆਪਣੇ ਬੱਚਿਆਂ ਨੂੰ ਆਪਾਂ ਜਿਹੜੀ ਉਹ ਲੈਗੇਸੀ ਪਾਸ ਔਨ ਕਰਦੇ ਆ ਕਿ ਉਹਨਾਂ ਨੂੰ ਆਪਣੇ ਕਲਚਰ ਬਾਰੇ, ਆਪਣੇ ਕਹਿ ਲਓ ਕਿ ਰੂਟਸ ਬਾਰੇ ਪਤਾ ਹੋਵੇ, ਕੀ ਸਾਡਾ ਕਲਚਰ ਆ, ਕੀ ਸਾਡਾ ਗੇਮਸ ਸਾਡੀਆਂ ਕੀ ਹੈਗੀਆਂ। ਸੋ ਬਹੁਤ ਮਿਹਨਤ ਕਰਕੇ ਇਹਨਾਂ ਨੇ ਆਰਗੇਨਾਈਜ਼ ਕੀਤਾ, ਇਹਨਾਂ ਨੂੰ ਵਧਾਈ ਦਿੰਦੇ ਆ ਜੀ ਬਹੁਤ ਬਹੁਤ।
ਔਰ ਜਿਵੇਂ ਆਪਾਂ ਦੇਖਦੇ ਹਾਂ ਜੀ, ਬੱਚੇ ਅ, ਚ- ਅ, ਇਕੱਲੇ ਇਹ ਨਹੀਂ ਵੀ ਆਪਣੇ ਬੈਕ ਹੋਮ ਦੇ ਹੀ ਬੱਚੇ ਪਾਰਟਿਸਿਪੇਟ ਕਰਦੇ, ਇੱਥੋਂ ਦੇ ਜਿਹੜੇ ਬੱਚੇ ਨੇ, ਕੈਨੇਡੀਅਨ ਬੋਰਨ ਨੇ ਜਿਹੜੇ, ਉਹ ਵੀ ਬੜਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ। ਔਰ ਤੁਸੀਂ ਦੇਖਣਾ ਵਾਲੀਬਾਲ ਦਾ ਮੈਚ, ਇੱਕ ਪਾਸੇ ਕੈਨੇਡੀਅਨ ਬੋਰਨ ਨੇ, ਇੱਕ ਪਾਸੇ ਆਪਣੇ ਜਿਹੜੇ ਪੁਰਾਣੇ ਖਿਡਾਰੀ ਨੇ ਉਹ ਨੇ, ਉਹਨਾਂ ਦੇ ਵਿੱਚ ਜਦੋਂ ਮੈਚ ਫਸਵੇਂ ਦੇਖਦੇ ਹੋ, ਉਹਨੂੰ ਕਿਵੇਂ ਵੇਖਦੇ ਹੋ ਤੁਸੀਂ? ਕਿਉਂਕਿ ਆਮ ਤੁਹਾਡੇ ਕੋਲ ਤਾਂ ਗੱਲਾਂ ਪਹੁੰਚਦੀਆਂ ਰਹਿੰਦੀਆਂ ਜੀ ਜੀ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਪਲੇਟਫਾਰਮ ਦੇਣਾ ਬਹੁਤ ਜ਼ਰੂਰੀ ਹੈ ਜੀ। ਕਈ ਵਾਰ ਆਪਾਂ ਇਹ ਜਿੱਦਾਂ ਇੰਡੀਆ ਦੇ ਵਿੱਚ ਗੱਲਾਂ ਕਰਦੇ ਹੁੰਦੇ ਹਾਂ, ਜਿਹੜੇ ਆਪਣੇ ਮੇਲੇ ਹੁੰਦੇ ਲੋਕਲ, ਉਹਦੇ ਵਿੱਚ ਬੜੇ ਬੱਚਿਆਂ ਨੂੰ ਓਪਰਚੁਨਿਟੀ ਮਿਲਦੀ ਆ। ਸੋ ਇਹ ਵੀ ਇੱਕ ਮੇਲਾ ਓਪਰਚੁਨਿਟੀ ਆ, not only local ਬੱਚਿਆਂ ਲਈ, ਅ, ਜਿਹੜੇ ਇਵਨ ਬਾਹਰੋਂ ਵੀ ਆਏ ਆ, ਅ, ਉਹਨਾਂ ਲਈ ਵਧੀਆ ਕਿ ਆਪਣਾ ਆਪ ਨੂੰ ਇੱਥੇ ਦਿਖਾ ਸਕਣ, ਆਪਣੀ ਗੇਮ ਜਿਹੜੀ ਆ ਅ, ਉਹਨੂੰ ਸ਼ੋਕੇਸ ਕਰ ਸਕਣ। ਤੇ ਬੜੀਆਂ ਓਪਰਚੁਨਿਟੀਜ਼ ਕੈਨੇਡਾ ਦੇ ਵਿੱਚ ਹੈਗੀਆਂ ਜੇ, ਵਧੀਆ ਗੇਮ ਖੇਡਦੇ ਆ। ਵਾਲੀਬਾਲ ਜਿੱਦਾਂ ਚੱਲ ਰਿਹਾ ਮੈਚ, ਬਹੁਤ ਫਸਵਾਂ ਮੈਚ ਚੱਲ ਰਿਹਾ ਜੀ। ਸੋ ਵਧੀਆ ਚੀਜ਼ ਆ ਕਿ ਆਪਣਾ not only volleyball ਇੱਕ ਸਾਡਾ ਕਹਿ ਲਓ ਕਿ ਆਪਣੀ ਪੰਜਾਬ ਦੀ ਅ, ਬੜੀ ਪਿਆਰੀ ਗੇਮ ਆ।
ਗੇਮ ਹੈ ਜੀ, ਬਿਲਕੁਲ।
ਹਾਂਜੀ ਹਾਂਜੀ ਸੋ ਇੱਥੇ ਵੀ ਆਪਾਂ ਉਹਨੂੰ ਪ੍ਰਮੋਟ ਕਰ ਰਹੇ ਹਾਂ, ਸੋ ਬਹੁਤ ਵਧੀਆ ਲੱਗ ਰਿਹਾ।
ਗਿੱਲ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਸੰਧੂ ਸਾਹਿਬ ਨੇ ਕਿਹਾ ਬਈ ਰੂਟਸ ਨਾਲ ਜੁੜਨਾ ਬਹੁਤ ਜ਼ਰੂਰੀ ਆ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਜਦੋਂ ਵਿਚਰਦੇ ਹੋ ਇੱਥੋਂ ਦੀ ਕਮਿਊਨਿਟੀ ਦੇ ਵਿੱਚ ਜਾਂ ਜਿੰਨੇ ਆਪਣੇ ਪੁਰਾਣੇ ਬਜ਼ੁਰਗ ਨੇ ਉਹਨਾਂ ਦੇ ਵਿੱਚ ਕੀ ਫਰਕ ਦੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮੇਲੇ ਲੱਗਦੇ ਆ, ਕਿਵੇਂ?
ਦੇਖੋ, ਸਭ ਤੋਂ ਪਹਿਲਾਂ ਡੇਲੀ ਪੋਸਟ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਤੇ ਗੁੱਡ ਆਫਟਰਨੂਨ। ਅੱਜ ਜਿਹੜਾ ਇਹ ਮੇਲਾ ਵੀ ਆਰ ਯੂਨਾਈਟਿਡ ਕਮਿਊਨਿਟੀ ਐਸੋਸੀਏਸ਼ਨ ਨੇ ਕਰਾਇਆ ਹੈਗਾ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਹਮੇਸ਼ਾ ਇਹ ਕਹਿੰਦਾ ਕਿ ਇਹੋ ਜਿਹੇ ਉਪਰਾਲੇ ਜਿਹੜੇ ਹੈਗੇ ਆ, ਜਿਹੜੇ ਗੇਮਸ ਨੂੰ ਪ੍ਰਮੋਟ ਕਰਦੇ ਆ, ਉਹਨਾਂ ਨੂੰ ਸਾਨੂੰ ਐਨਕਰੇਜ ਕਰਨ ਦੀ ਲੋੜ ਹੁੰਦੀ ਹੈਗੀ ਆ। ਕਮਿਊਨਿਟੀ ਦੇ ਪੱਧਰ ਤੇ ਜਦ ਇਹੋ ਜਿਹਾ ਮੇਲਾ ਲੱਗਦਾ ਹੈਗਾ ਆ, ਆਪਣੇ ਨਿਆਣੇ ਸਿਆਣੇ ਜਿਹੜੇ ਵੀ ਹੈਗੇ ਆ ਜਦ ਹਿੱਸਾ ਲੈਂਦੇ ਹੈਗੇ ਆ, ਤਾਂ ਆਪਾਂ ਨੂੰ ਇੱਕ ਚੀਜ਼ ਦੇਖਣ 'ਚ ਮਿਲਦੀ ਹੈ ਕਿ ਇਹਦੇ 'ਚ ਸੰਸ ਸਾਡੀ ਸੰਸਕ੍ਰਿਤੀ, ਸਾਡਾ ਸੱਭਿਆਚਾਰ, ਸਾਡੇ ਵਿਰਸੇ ਦਾ ਵੀ ਪਤਾ ਲੱਗਦਾ ਸਾਡੇ ਨਿਆਣਿਆਂ ਨੂੰ। ਇਹ ਇੱਕ ਇੰਪੋਰਟੈਂਟ ਰੋਲ ਪਲੇ ਕਰਦੇ ਹੈਗੇ ਆ ਕਮਿਊਨਿਟੀ ਬਿਲਡਿੰਗ 'ਚ ਤੇ ਜਿਹੜੀ ਕੈਨੇਡੀਅਨ ਡਾਈਵਰਸਿਟੀ ਹੈਗੀ ਆ ਉਹਦੇ ਤੇ ਕੰਮ ਕਰਨ ਲਈ। ਅੱਜ ਜਿਹੜਾ ਆਯੋਜਨ ਇਹਨਾਂ ਨੇ ਆਹ ਪ੍ਰੋਗਰਾਮ ਕੀਤਾ ਹੋਇਆ ਹੈਗਾ, ਵੱਖ-ਵੱਖ ਗੇਮ ਹੋ ਰਹੇ ਆ। ਮੈਨੂੰ ਪਤਾ ਲੱਗਿਆ, ਜਿੱਦਾਂ ਅਮਰਜੋਤ ਨੇ ਵੀ ਕਿਹਾ ਹੈਗਾ ਆ ਕਿ ਵਾਲੀਬਾਲ ਦਾ ਗੇਮ ਤਾਂ ਹਲੇ ਚੱਲ ਰਿਹਾ ਹੈਗਾ ਆ ਤੇ ਰੈਸਲਿੰਗ ਕੰਪੀਟੀਸ਼ਨ ਵੀ ਹੋਈ ਹੈਗੀ ਆ ਤੇ ਹੋਰ ਕ- ਕਾਫੀ ਸਾਰੇ ਗੇਮਸ ਇਹ ਕਰਾ ਰਹੇ ਹੈਗੇ ਆ। ਇਸ ਤਰੀਕੇ ਦੇ ਉਪਰਾਲੇ ਨਾਲ ਯੂਥ ਇੰਗੇਜਮੈਂਟ ਵੱਧ ਵੱਧ ਸਕਦੀ ਹੈਗੀ ਆ। ਆਉਣ ਵਾਲਾ ਜਿਹੜਾ ਟਾਈਮ ਹੈਗਾ ਆ, ਉਹ ਕੈਨੇਡਾ ਤੇ ਆਪਣੀ ਯੂਥ ਜਨਰੇਸ਼ਨਸ ਦੇ ਲਈ ਬਿਹਤਰ ਹੋਵੇ, ਇਹੀ ਮੈਂ ਤਾਂ ਕਾਮਨਾ ਕਰਦਾ ਹਾਂ। ਤਾਂ ਇਹ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦ ਇਹੋ ਜਿਹੇ ਪ੍ਰੋਗਰਾਮ ਤੇ ਅਸੀਂ ਅ, ਸ਼ਾਮਲ ਹੋ ਕੇ ਹੌਸਲਾ ਅਫਜ਼ਾਈ ਕਰਦੇ ਹੈਗੇ ਆ।
ਤੇ ਮੈਂ we are open for anything, ਜਿੱਥੇ ਵੀ ਅਸੀਂ ਹੈਲਪ ਕਰ ਸਕਦੇ ਹਾਂ ਕਮਿਊਨਿਟੀ ਦੀ, ਕਮਿਊਨਿਟੀ ਦੇ ਇਹੋ ਜਿਹੇ ਮੇਲਿਆਂ ਦੀ, we are very happy and delighted. ਤੇ ਅੱਜ ਦਾ ਇਹੀ ਦਿਹਾੜਾ ਜਿਹੜਾ ਹੈਗਾ ਆ, it's my pleasure to be here and thank you so much.
Thank you so much. Uh, with me, I like the counselor and the Paul. So Paul, how you feel like today here they are new opening for the N G O. What do you think about that?
Well, We Are United Community Association, uh, they're, they've organized a beautiful afternoon here for the residents to be able to enjoy a mela where everyone can get together. And, uh, you know, you have a lot of people here, all of them out to enjoy this afternoon, but also with a very important uh, outcome in mind. They're fundraising for William Osler to help us build our second hospital. And so we're very appreciative to all of the organizers, to Babu and the rest of his team, for putting on such a tremendous effort that ultimately is gonna do good for the city of Brampton.
And what do you think about like this kind of N G O when they are open, they can uh, survive and they can uh, communicate with the community, and they always, you know, join with the roots. So they have to culture programs on like, like same like this. So uh, with the government, like you are the councillor, right? You are in the city. So uh, the government also can help with them, and uh, they can uh, just only uh, put the shoulder and shoulder like all the time.
Well, we're definitely putting our shoulder to, to the plow because we're hosting this today here on a Brampton City Park, and uh, we've worked very collaboratively with uh, their team to make sure that today's event goes off safely and successfully.
Thank you so much.
Thank you.
ਇਸ ਵਕਤ ਅਸੀਂ ਬਰੈਂਪਟਨ ਵਿਖੇ ਜਿੱਥੇ ਵੀ ਆਰ ਯੂਨਾਈਟ ਦੀ ਜਿਹੜੀ ਐਨ ਜੀ ਓ ਦਾ ਅੱਜ ਇੱਕ ਉਦਘਾਟਨ ਕੀਤਾ ਗਿਆ ਔਰ ਮੇਰੇ ਨਾਲ ਐਨ ਜੀ ਓ ਦੇ ਮੈਂਬਰ ਨੇ। ਸੋ ਬਾਈ ਜੀ, ਕੀ ਕਹਿਣਾ ਚਾਹੋਗੇ, ਅੱਜ ਇਹ ਉਪਰਾਲਾ ਕੀਤਾ ਆਪਾਂ ਔਰ ਕਮਿਊਨਿਟੀ ਵੀ ਆਪਣੀ ਇੱਥੇ ਅ, ਪੱਬਾਂ ਭਾਰ ਹੋਈ ਹੋਈ ਹੈ, ਉਹ ਵੀ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ, ਕੀ ਕਹੋਗੇ?
ਬਈ ਸਾਡੀ ਪੂਰੀ ਟੀਮ ਵੀ ਆਰ ਯੂਨਾਈਟਿਡ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ ਕਿ ਚਲੋ ਸਾਡਾ ਜੋ Punjabi Culture ਹੈ ਉਹਨੂੰ ਲੈ ਕੇ ਕਿ ਇੱਥੇ ਜਿਵੇਂ ਬੱਚੇ ਆ, ਬਜ਼ੁਰਗ ਆ, ਆ ਕੇ ਇੱਥੇ ਮੇਲੇ ਦੀਆਂ ਰੌਣਕਾਂ ਵਧਾਉਣ ਤੇ ਇੱਥੇ ਕੁਛ ਅਸੀਂ ਗੇਮਸ ਜਿਵੇਂ ਵਾਲੀਬਾਲ, ਬਾਸਕਟਬਾਲ, ਰੈਸਲਿੰਗ ਦੀਆਂ ਖੇਡਾਂ, ਰੱਸਾਕੱਸੀ ਦੀਆਂ ਖੇਡਾਂ, ਬੱਚਿਆਂ ਦੇ ਡਾਂਸਿੰਗ ਦਾ ਪ੍ਰੋਗਰਾਮ ਕਰਾ ਰਹੇ ਹਾਂ ਕਿ ਚਲੋ ਇੱਥੇ ਸਭ ਇੰਜੋਏ ਕਰਨ। ਤੇ ਸਾਡੇ ਵੱਲੋਂ ਕਿ ਪੂਰੀ ਕੋਸ਼ਿਸ਼ ਹੈ ਕਿ ਅੱਗੇ ਜਾ ਕੇ ਵੀ ਅਸੀਂ ਜਿੱਦਾਂ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਇਸ ਮੇਲੇ ਦਾ, ਕਿ ਅਸੀਂ ਇਹ ਐਕਟੀਵਿਟੀਆਂ ਕਰਾਉਂਦੇ ਰਵਾਂਗੇ। ਤੇ ਬਾਕੀ ਬਹੁਤ ਅ, ਜੋ ਬਰੈਂਪਟਨ ਵਾਸੀ ਇਹਨਾਂ ਨੇ ਸਾਡੀ ਬਹੁਤ ਇੱਥੇ ਪਹੁੰਚ ਕੇ ਅ, ਜੋ ਭਰਵਾਂ ਹੁੰਗਾਰਾ ਦਿੱਤਾ ਹੈ ਤੇ ਅਸੀਂ ਉਹਨਾਂ ਦੇ ਬਹੁਤ ਰਿਣੀ ਤੇ thanks ਹੈ ਉਹਨਾਂ ਦਾ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਐਨ ਜੀ ਓ ਹੋਰ ਵੀ ਬਹੁਤ ਹੁੰਦੀਆਂ ਨੇ, ਆਪਾਂ ਇੱਕ ਨਵੀਂ ਐਨ ਜੀ ਓ ਖੋਲ੍ਹੀ, ਇਹਦਾ ਮੇਨ ਮੋਟਿਵ ਇਹੀ ਆ ਆਪਣਾ ਵੀ ਜਿਹੜੇ ਆਪਣੇ ਕਲਚਰਲ ਪ੍ਰੋਗਰਾਮ ਨੇ ਜਾਂ ਰੂਟਸ ਦੇ ਨਾਲ ਬੱਚੇ ਜਿਹੜੇ ਦੂਰ ਹੁੰਦੇ ਜਾਂਦੇ ਨੇ, ਇੱਥੋਂ ਦੇ ਜਿਹੜੇ ਬੱਚੇ ਨੇ ਜੰਮਪਲ ਨੇ, ਉਹਨਾਂ ਨੂੰ ਇਸ ਚੀਜ਼ ਦੇ ਨਾਲ ਜੋੜਨ ਦਾ ਜੀ ਮੇਨ।
ਬਿਲਕੁਲ ਜੀ, ਸਹੀ ਗੱਲ ਹੈ ਜੀ ਤੁਹਾਡੀ। ਬਾਕੀ ਸਾਡੇ ਜਿਵੇਂ ਇੱਥੇ ਗੇਮਾਂ ਦੇ ਨਾਲ ਜੋ ਅਸੀਂ ਗੇਮਾਂ ਕਰਾ ਰਹੇ ਹਾਂ ਕਿ ਜਦੋਂ ਸਾਡੇ ਬੱਚੇ ਗੇਮਾਂ ਦੇ ਨਾਲ ਜੁੜਨ, ਹੈਲਥ ਵਾਸਤੇ ਬੈਟਰ ਨੇ ਤੇ ਮੇਲੇ ਸਾਡੇ ਕਲਚਰ ਨੇ, ਤੁਹਾਨੂੰ ਪਤਾ ਹੀ ਸਾਡਾ ਕਲਚਰ ਅੱਜ ਕੱਲ੍ਹ ਕਿੱਧਰ ਨੂੰ ਜਾ ਰਿਹਾ ਹੈ ਕਿ ਕਲਚਰ ਦੇ ਨਾਲ ਜੁੜਨ, ਤੇ ਇਹ ਸਾਰੀਆਂ ਐਕਟੀਵਿਟੀਆਂ ਅਸੀਂ ਬਿਲਕੁਲ ਕਰ ਰਹੇ ਹਾਂ। ਬਾਕੀ ਸਾਡੀ ਜਿਹੜੀ ਵਹੀ ਕਮਿਊਨਿਟੀ ਐਸੋਸੀਏਸ਼ਨ ਆ, ਉਹਦੇ ਵੱਲੋਂ ਸਾਡਾ ਸੋਸ਼ਲ ਵਰਕ ਵੀ ਅਸੀਂ ਕਾਫੀ ਤਰ੍ਹਾਂ ਦੇ ਕਰ ਰਹੇ ਹਾਂ ਤੇ ਅੱਗੇ ਕਰਦੇ ਰਵਾਂਗੇ।
ਕਮਿਊਨਿਟੀ ਦੀ ਸੇਵਾ ਕਰਦੇ ਰਹਾਂਗੇ। ਹਾਂਜੀ।
ਸੋ ਅ, ਤੁਸੀਂ ਅ, ਬਾਈ ਜੀ, ਤੁਸੀਂ ਵੀ ਦੱਸੋ ਥੋੜਾ ਬਹੁਤਾ, ਜਿਵੇਂ ਬੱਬੂ ਬਾਈ ਹੁਣੇ ਆ, ਇਹ ਅ, ਚੌਵੀ ਘੰਟੇ ਅ, ਕਿਤੇ ਨਾ ਕਿਤੇ ਲੋਕਾਂ ਦੀ ਹੈਲਪ ਕਰਦੇ ਹੀ ਰਹਿੰਦੇ ਆ, ਤੁਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਕੀ ਕਹਿਣਾ ਚਾਹੋਗੇ? ਜਿਵੇਂ ਆਪਣੇ ਵੀਰ ਨੇ ਸਾਰੇ, ਅ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਜਿਹਦਾ ਜਿੰਨਾ ਵੀ ਤਿਲ ਫੁੱਲ ਭੇਂਟ ਹੋ ਕੇ ਇੱਕ ਆਪਾਂ ਸੰਸਥਾ ਖੜੀ ਕੀਤੀ ਹੈ, ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ, ਅ, ਉਹ ਇੱਥੇ ਕਵਰ ਕਰਨ ਆਏ, ਅ, ਤੁਹਾਡਾ ਵੀ ਤੇ ਡੇਲੀ ਪੋਸਟ ਦੀ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਆਰ ਯੂਨਾਈਟਿਡ ਕਮਨੀ ਕਮਿਊਨਿਟੀ ਐਸੋਸੀਏਸ਼ਨ ਵੱਲੋਂ। ਸੋ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਕਿ ਅ, ਬਿਲਕੁਲ ਬੜਾ ਵਧੀਆ ਇਕੱਠ ਹੋਇਆ ਇੱਥੇ ਤੇ ਲੋਕ ਆਪ ਮੁਹਾਰੇ ਚੱਲ ਕੇ ਆਏ ਨੇ। ਤੇ ਦੇਖੋ, ਇਦਾਂ ਹੀ ਇਹ ਮੇਲੇ ਲੱਗਦੇ ਰਹਿਣਗੇ। ਸਾਡੀ ਕਮਿਊਨਿਟੀ ਜਿਹੜੀ ਐਸੋਸੀਏਸ਼ਨ ਦਾ ਮਤਲਬ ਵੀ ਆਰ ਯੂਨਾਈਟ, ਸਾਰਿਆਂ ਨੂੰ ਯੂਨਾਈਟ ਰੱਖਣਾ ਤੇ ਸਾਰਿਆਂ ਨੂੰ ਇਕੱਠੇ ਰੱਖਣਾ। ਬਸ ਹੁਣ ਥੋੜ੍ਹੀਆਂ ਥੋੜ੍ਹੀ ਦੇਰ 'ਚ ਗੇਮਾਂ ਵੀ ਸਟਾਰਟ ਹੋ ਜਾਣੀਆਂ, ਤੁਸੀਂ ਦੇਖ ਸਕਦੇ ਹੋ ਹੋਰ।
ਸੋ ਸੋ ਤੁਸੀਂ ਦੇਖਿਆ, ਇਹ ਸਨ ਕਮਿਊਨਿਟੀ ਮੈਂਬਰ ਜਿਨ੍ਹਾਂ ਨੇ ਦੱਸਿਆ ਵੀ ਜਿਹੜਾ ਮੇਨ ਮੋਟਿਵ ਇਸ ਐਨ ਜੀ ਓ ਦਾ ਇਹੀ ਆ ਵੀ ਜਿਹੜੇ ਆਪਣੇ ਰੂਟਸ ਨਾਲ ਇਹਨਾਂ ਦੇ ਜਿਹੜੇ ਲੋਕਲ ਇੱਥੋਂ ਦੇ ਬੱਚੇ ਨੇ, ਜੰਪਲ ਨੇ, ਉਹਨਾਂ ਨੂੰ ਰੂਟਸ ਦੇ ਨਾਲ ਜੋੜਨਾ, ਕਿਉਂਕਿ ਕਿਤੇ ਨਾ ਕਿਤੇ ਜਦੋਂ ਅਸੀਂ ਪੰਜਾਬ ਤੋਂ ਦੂਰ ਹੋ ਜਾਂਦੇ ਹਾਂ ਤਾਂ ਅਸੀਂ ਆਪਣੇ ਰੂਟਸ ਨੂੰ ਭੁੱਲ ਜਾਂਦੇ ਹਾਂ, ਆਪਣੇ ਕਲਚਰ ਨੂੰ ਭੁੱਲ ਜਾਂਦੇ ਹਾਂ। ਉਸ ਜਿਹੜਾ ਇਹਨਾਂ ਦਾ ਮੋਟਿਵ ਇਹੀ ਆ ਵੀ ਉਹ ਬੱਚਿਆਂ ਨੂੰ ਜਿਹੜੇ ਇੱਥੋਂ ਦੇ ਲੋਕਲ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਜੋੜਨਾ ਤਾਂ ਕਿ ਅਸੀਂ ਆਪਣੇ ਰੂਟਸ ਦੇ ਨਾਲ ਜੁੜੇ ਰਹੀਏ। ਉਹਨਾਂ ਦੀਆਂ ਜਿਹੜੀਆਂ ਅ, ਪੁਰਾਣੀਆਂ ਸਾਡੀਆਂ ਗੇਮਾਂ ਸੀ, ਪੁਰਾਣੀਆਂ ਜਿਹੜੀਆਂ ਰੀਤ ਰਿਵਾਜ ਵਾਲੀਆਂ ਸਾਡੀਆਂ ਖੇਡਾਂ ਸੀ, ਉਹਨਾਂ ਤੋਂ ਕਿਤੇ ਅਸੀਂ ਭੁੱਲ ਨਾ ਜਾਈਏ। ਸੋ ਉਹਨਾਂ ਦੇ ਨਾਲ ਜੁੜਨ ਦੇ ਲਈ ਹੀ ਇਸ ਜਿਹੜੇ ਐਨ ਜੀ ਓ ਦਾ ਇਹਨਾਂ ਨੇ ਅ, ਆਰੰਭ ਕੀਤਾ ਹੈ। ਸੋ ਫਿਲਹਾਲ ਦੇ ਲਈ ਨੇ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, Canada.